ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੁਹਾਡਾ ਆਪਣਾ ਛੋਟਾ ਵੀਰ ਨਵਜੋਤ ਸਿੱਧੂ ਚੰਦਰਭਾਨ। ਅਸੀਂ ਤੁਹਾਡੇ ਨਾਲ ਜੁੜੇ ਹਾਂ SIDHU Tv channel ਤੋਂ, ਲਾਈਵ ਜੁੜੇ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੀਡੀਓ ਤੁਹਾਨੂੰ ਮੌਕੇ ਦੀਆਂ ਵੀਡੀਓ। ਆਹ ਵੇਖੋ ਮੋਸ਼ਾ ਰੁੜਿਆ ਆ ਰਿਹਾ ਕਿੱਡੀ ਸਪੀਡ ਤੇ। ਆਹ ਪਾਣੀ ਦਾ ਪੱਧਰ ਕਿੰਨੀ ਸਪੀਡ ਨਾਲ ਵਧ ਰਿਹਾ, ਆਹ ਦੇਖ ਸਕਦੇ ਹੋ ਤੁਸੀਂ। ਉਹ ਵੇਖੋ ਤੁਹਾਡੇ ਸਾਹਮਣੇ ਪਾਣੀ ਦਾ ਜੋ ਕਿ ਮੋਸ਼ਾ ਵਾ ਰੁੜਦਾ ਆ ਰਿਹਾ ਵਾ, ਆਹ ਕਿੱਡੀ ਸਪੀਡ ਦੇ ਨਾਲ। ਆਹ ਵੇਖੋ, ਆਹ ਕੋਈ ਦਰਖਤ ਟੁੱਟਾ ਜੋ ਕਿ ਰੁੜਦਾ ਆਣ ਡਿਆ ਵਾ। ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦੱਸਣ ਜਾ ਰਹੇ ਹਾਂ। ਆਹ ਕਿੰਨੀ ਪਾਣੀ ਦੀ ਸਪੀਡ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿੰਨੀ ਪਾਣੀ ਦੀ ਸਪੀਡ ਆ। ਪਾਣੀ ਆਪਣੀ ਸਪੀਡ ਨਾਲ ਵਧਦਾ ਹੋਇਆ, ਪਰ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਕੋਈ ਪਹੁੰਚਿਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ ਪਾਣੀ ਕਿੰਨੀ ਸਪੀਡ ਨਾਲ ਵਧਣ ਡਿਆ ਜੀ। ਆਹ ਵੇਖੋ ਕਿੱਡੇ ਕਿੱਡੇ ਸਾਈਡਾਂ ਤੋਂ ਜੋ ਪੈਲੀਆਂ ਦੇ ਵਿੱਚ ਬੂਟੇ ਆ ਰੁੜ ਕੇ ਆ ਰਹੇ ਆ। ਕਿੰਨਾ ਪਾਣੀ ਤਾਂਹ ਚੜ੍ਹਿਆ ਹੋਏਗਾ ਜਿਹੜਾ ਇਹ ਪਾਣੀ ਦੇ ਬੂਟੇ ਰੁੜ ਕੇ ਆ ਰਹੇ ਆ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਅਜੇ ਤੱਕ ਇੱਥੇ ਨਹੀਂ ਪਹੁੰਚਿਆ। ਬੜੀ ਸਪੀਡ ਨਾਲ ਜੋ ਕਿ ਪਾਣੀ ਵਧ ਰਿਹਾ ਵਾ। ਆਹ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਜ਼ੂਮ ਕਰਕੇ ਦੱਸਣ ਜਾ ਰਹੇ। ਆਹ ਵੇਖੋ ਪਾਣੀ ਦੀ ਕਿੰਨੀ ਸਪੀਡ ਨਾਲ ਆ ਰਿਹਾ ਜੀ। ਆਹ ਵੇਖੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ। ਜਾਨੇ ਆਂ। ਆਹ ਵੇਖੋ ਕਿੰਨੀ ਸਪੀਡ, ਪਾਣੀ ਦੀ ਸਪੀਡ ਵਧਦੀ ਹੋਈ, ਪਾਣੀ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਛੋਟਾ ਵੀਰ ਨਵਜੋਤ ਸਿੱਧੂ ਚੰਦਰਭਾਨ। ਅਸੀਂ ਬਿਆਸ ਦਰਿਆ ਤੇ ਪਹੁੰਚੇ ਹਾਂ। ਆਹ ਤੁਸੀਂ ਇੱਧਰ ਦੇਖ ਸਕਦੇ ਹੋ ਪਾਣੀ ਕਿੰਨੀ ਸਪੀਡ ਨਾਲ ਵਧ ਰਿਹਾ ਵਾ, ਕਿਉਂਕਿ ਪ੍ਰਸ਼ਾਸਨ ਦਾ ਅਧਿਕਾਰੀ ਅਜੇ ਤੱਕ ਕੋਈ ਇੱਥੇ ਨਹੀਂ ਪਹੁੰਚਿਆ। ਪਾਣੀ ਆਪਣੀ ਸਪੀਡ ਨਾਲ ਪੂਰਾ ਵਧ ਰਿਹਾ। ਅਜੇ ਕੈਮਰਾਮੈਨ ਨੂੰ ਵੀ ਦੱਸਾਂਗਾ, ਦਰਿਆ ਦੇ ਵਿੱਚ ਮਾਰ ਕੇ ਦੇਖੋ, ਦਰਿਆ ਵਾਲੀ ਸਾਈਡ ਤੇ ਪਾਣੀ ਕਿੰਨੀ ਸਪੀਡ ਨਾਲ ਵਧ ਰਿਹਾ ਜੀ। ਆਹ ਵੇਖੋ ਇੱਧਰ ਪਾਣੀ ਆਪਣੀ ਫੁੱਲ ਸਪੀਡ ਨਾਲ ਵਧਦਾ ਹੋਇਆ। ਆਹ ਦੇਖ ਸਕਦੇ ਹੋ, ਆਹ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਜੀ। ਆਹ ਦੇਖੋ, ਬਿਲਕੁਲ ਦਰਿਆ ਦੇ ਕੰਢੇ ਤੇ ਅਸੀਂ ਖਲੋਤੇ ਹਾਂ ਜੀ। ਬਿਲਕੁਲ ਤਾਜ਼ਾ ਨਿਊ ਖਬਰ ਅਸੀਂ ਤੁਹਾਨੂੰ ਮਿੰਟ ਮਿੰਟ ਪਲ ਪਲ ਦੀ ਖਬਰ ਦੇਣ ਜਾ ਰਹੇ ਹਾਂ। ਇਹ ਤੁਹਾਨੂੰ ਪਲ ਪਲ ਦੀ ਖਬਰ SIDHU Tv channel ਤੇ ਮਿਲੇਗੀ। ਇਹ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨੀ ਸਪੀਡ ਨਾਲ ਵਧ ਗਿਆ ਜੀ। 5-10 ਮਿੰਟ 'ਚ ਹੀ ਇਹ ਅੱਧੇ ਘੰਟੇ 'ਚ 40 ਤੋਂ 45 ਮਿੰਟ ਦੇ ਵਿੱਚ ਵਿੱਚ ਪਾਣੀ 7 ਤੋਂ 8 ਫੁੱਟ ਦੀ ਉਚਾਈ ਤੇ ਆ ਗਿਆ ਪਾਣੀ। ਇਸ ਕਰਕੇ ਸਾਰੇ ਹੀ ਦਰਿਆ ਬਿਆਸ ਨਾਲ ਦੇ ਲੱਗਦੇ ਸਾਰੇ ਹੀ ਸੱਜਣਾਂ ਨੂੰ ਬੇਨਤੀ ਆ ਕਿ ਆਪਣੇ ਆਪਣੇ ਘਰਾਂ ਚੋਂ ਜਾਂ ਜਿੱਥੇ ਜ਼ਿਆਦਾ ਖਤਰਾ, ਘਰਾਂ ਚੋਂ ਬਾਹਰ ਨਿਕਲਿਆ ਜਾਏ ਤੇ ਬਿਆਸ ਦਰਿਆ ਨਾਲ ਲੱਗਦੇ ਲੋਕਾਂ ਨੂੰ ਬੇਨਤੀ ਆ ਕਿ ਆਪਣੇ ਘਰਾਂ ਦਾ ਧੁੱਸੀ ਬੰਨ੍ਹ ਦਾ ਖਿਆਲ ਰੱਖਿਆ ਜਾਏ, ਕਿਉਂਕਿ ਕਿਤੋਂ ਲੀਕ ਨਾ ਕਰੇ, ਕਿਤੋਂ ਟੁੱਟੇ ਨਾ। ਆਹ ਦੇਖ ਸਕਦੇ ਹੋ ਤੁਸੀਂ ਜੀ, ਲਗਾਤਾਰ ਤਸਵੀਰਾਂ, ਪਲ ਪਲ ਦੀ ਖਬਰ। ਆਹ ਦੇਖੋ, ਬਹੁਤ ਪਾਣੀ ਵਧਣ ਡਿਆ ਜੀ। ਆਹ ਵੇਖੋ, ਪਾਣੀ ਹੁਣ ਛੱਲ ਦੇ ਨਾਲ ਪਾਣੀ ਆਉਣ ਲੱਗ ਪਿਆ। ਅੱਗੇ ਤੇ ਪਾਣੀ ਸਿੱਧਾ ਆ ਰਿਹਾ ਨਾ, ਹੁਣ ਪਾਣੀ ਘੁੰਮ ਕੇ ਜਾਂ ਛੱਲ ਦੇ ਨਾਲ ਪਾਣੀ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਵੱਧ ਗਿਆ ਜੀ। ਪਾਣੀ ਬਹੁਤ ਸਪੀਡ ਦੇ ਨਾਲ ਵਧਣ ਡਿਆ। ਇਹ ਕਰਕੇ ਦਰਿਆ Beas ਨਾਲ ਲੱਗਦੇ ਪਿੰਡਾਂ ਨੂੰ ਚੁਕੰਨੇ ਰਹਿਣ ਦੀ, ਬਹੁਤ ਚੁਕੰਨੇ ਰਹਿਣਾ ਜ਼ਰੂਰੀ ਏ, ਕਿਉਂਕਿ ਪ੍ਰਸ਼ਾਸਨ ਦਾ ਅਧਿਕਾਰੀ ਅਜੇ ਤੱਕ ਕੋਈ ਬਿਆਸ ਦਰਿਆ ਦੇ ਕੰਢੇ ਤੇ ਨਹੀਂ ਪਹੁੰਚਿਆ ਕਿ ਜੋ ਲੋਕਾਂ ਨੂੰ ਦੱਸ ਸਕਣ ਕਿ ਪਾਣੀ ਵਧਿਆ ਹੈ। ਆਹ ਤੁਸੀਂ ਆਪ ਤਸਵੀਰਾਂ ਦੇਖ ਲਓ, ਆਹ ਤੁਹਾਨੂੰ ਦੱਸਣ ਜਾ ਰਹੇ ਹਾਂ ਪਾਣੀ ਕਿੰਨੀ ਸਪੀਡ ਨਾਲ ਵਧਦਾ ਹੋਇਆ ਆ ਰਿਹਾ। ਆਹ ਵੇਖੋ, ਤੁਸੀਂ ਦੇਖ ਕਿੰਨੀ ਸਪੀਡ ਨਾਲ ਪਾਣੀ ਵਧਦਾ ਆ ਰਿਹਾ ਜੀ। ਆਹ ਵੇਖੋ, ਸਾਈਡ ਤੋਂ ਪਾਪੂਲਰ ਦੇ ਜੋ ਬੂਟੇ ਲੱਗੇ ਹੋਏ ਆ ਜਾਂ ਕੋਈ ਬੂਟਾ ਲੱਗਾ ਹੋਇਆ, ਉਹ ਵੀ ਟੁੱਟ ਕੇ ਤੇ ਰੁੜ੍ਹ ਕੇ, ਪਟੋ ਕੇ ਵਿੱਚ ਰੁੜ੍ਹਦਾ ਆ ਰਿਹਾ ਜੀ। ਆਪ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਸਾਈਡਾਂ ਤੋਂ ਹੁਣ ਤੇ ਬੂਟੇ ਵੀ ਪਟੋ ਕੇ, ਜੋ ਸਾਈਡਾਂ ਤੇ ਪਾਪੂਲਰ ਦੇ ਬੂਟੇ ਆ, ਆਹ ਵੇਖੋ, ਤੁਹਾਡੇ ਸਾਹਮਣੇ ਹੀ ਇੱਕ ਪਾਪੂਲਰ ਦਾ ਬੂਟਾ ਜੋ ਕਿ ਪਟੋ ਕੇ ਤੇ ਰੁੜ੍ਹ ਕੇ ਆਉਂਦਾ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਪਾਣੀ ਜਾ ਰਿਹਾ ਜੀ। ਆਹ ਵੇਖੋ, ਪਾਪੂਲਰ ਦਾ ਬੂਟਾ ਪਟੋ ਕੇ ਆਇਆ ਵਾ। ਪਾਣੀ ਦੀ ਸਪੀਡ ਜੋ ਕਿ ਇੱਥੇ ਹੁਣ ਵੱਧਦੀ ਹੀ ਜਾ ਰਹੀ ਏ। ਆਹ ਵੇਖੋ, ਤੁਹਾਨੂੰ ਕਮਾਦ ਡੁੱਬੇ ਵੀ ਦੱਸ ਦਿੰਦੇ ਆ, ਕਮਾਦ ਕਿੰਨੇ ਕਿੰਨੇ ਡੁੱਬ ਚੁੱਕੇ ਆ। ਆਹ ਵੇਖ ਲਓ ਪਾਣੀ ਦੇ ਹਾਲਾਤ, ਬਹੁਤ ਪਾਣੀ ਸਪੀਡ ਨਾਲ ਵਧਦਾ ਆ ਰਿਹਾ। ਹੁਣ ਤੁਹਾਨੂੰ ਇੱਕ ਅੱਧੇ ਘੰਟੇ ਬਾਅਦ, ਘੰਟੇ ਬਾਅਦ ਤੁਹਾਨੂੰ ਦੂਜੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਪਾਣੀ ਦਾ ਪੱਧਰ ਕਿੰਨਾ ਵਧਿਆ, ਕਿੰਨੇ ਫੁੱਟ ਵਧਿਆ। ਹੁਣ ਇੰਨੇ ਨਾਲ ਹੀ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।